ਚਿਰ ਦੇ ਗਏ ਤੇ ਆਏ ਨਹੀਂ ਅਜੇ ਤੱਕ।
ਉਹ ਮੈਂ ਵੀ ਬਾਹਰੋਂ ਹੀ ਵੇਖ ਕੇ ਆਇਆ ਵਾਂ, ਮੈਂ ਕਿਹੜਾ ਘਰ ਗਿਆ ਸੀ।
ਅੱਛਾ।
ਆਹੋ, ਬੜਾ ਉੱਚੀ ਵੱਡੇ ਬੋਲਣ ਬਾਲਣ ਪਤਾ ਨੀ ਕੀ ਗੱਲ ਮੈਂ ਤਾਂ।
ਨਹੁੰ ਬੋਲਦੀ ਆ ਕਿ ਜਾਂ ਆਪ ਬੋਲਦੀ ਆ?
ਹੈਂ?
ਨਹੁੰ ਬੋਲਦੀ ਹੋਣੀ ਆ।
ਹੁਣ ਪਤਾ ਨਹੀਂ ਕੌਣ ਹੀ ਇਹ ਤੇ ਤੈਨੂੰ ਹਿਸਾਬ ਹੋਣਾ, ਤੂੰ ਲਾਗੇ ਸੁਣਦੀ ਜਾਂਦੀ ਰਹਿੰਦੀ।
ਹਿਸਾਬ ਮੈਨੂੰ ਕਾਹਦਾ ਵਾ, ਆਪ ਤੇ ਨਹੀਂ ਦੱਸਦੀ, ਆਪ ਪਾਉਂਦੀ ਪਰਦੇ, ਪਰ ਬਾਹਰੋਂ ਪਤਾ ਲੱਗ ਹੀ ਜਾਂਦਾ ਵਾ ਨਾ।
ਹੂੰ। ਹੈਂ? ਹੂੰ। ਹੂੰ।
ਇਹਨੂੰ ਕੁੜਮ ਪੈ ਗਿਆ ਮਾੜੇ, ਉਹ ਆ ਗਰੀਬ।
ਅੱਛਾ।
ਹੱਥ ਵਿੱਚ ਫਾਈਲ ਜੀ ਫੜੀ ਸੀ।
ਉਹ ਮੈਂ ਤੇ ਆਵਾਜ਼ਾਂ ਵੂਜਾਂ ਮਾਰ ਕੇ ਆ ਗਿਆ ਵਾਂ ਤੇ ਅੰਦਰ ਕੋਈ ਵੀ ਨਹੀਂ, ਕੱਲੀ ਭਾਬੀ ਡਈ ਕੰਮ ਕਰਨ।
ਕਿੱਥੇ ਚਲ ਗਏ ਹੋਏ?
ਚੱਲ ਕਿਤੇ ਗਏ ਹੋਣਗੇ ਕੰਮ।
ਦੱਸ ਕੇ ਵੀ ਨਹੀਂ ਗਏ। ਚਲ ਦੱਸ ਕੇ ਤਾਂ ਬੰਦਾ ਜਾਂਦਾ ਹੀ ਆ, ਢੀਕਣ ਵਾਲਾ ਨਹੀਂ ਬਣਦਾ।
ਉਹ ਮੇਰੇ ਹਿਸਾਬ ਨਾਲ ਜਿਹੜੀ ਪੈਲੀ ਪੂਲੀ ਲੈਂਦੇ ਫਿਰਨ ਡੇ ਕਿ ਨਹੀਂ, ਉਹਦੇ ਹੱਲ ਨਾਲ ਚੱਲ ਗਏ ਹੋਣ ਕਿਤੇ ਕਾਗਜ਼ ਪੱਤਰ ਕਢਾਉਣ ਕੋਈ।
ਉਹ ਮੰਮੀ, ਪਰਦੇ ਥੋੜੀ ਰੱਖਣ ਦੇ ਆ। ਮੈਂ ਦੱਸ ਕੇ ਗਿਆ ਉਹਨੂੰ ਵੀ ਡਾਕੂਮੈਂਟ ਦੇ ਗਈ ਹੁਣ ਉਹਨੂੰ, ਟਾਈਮ ਬੜਾ ਹੋ ਗਿਆ ਵਿਆਹ ਨੂੰ।
ਤੇ ਮੈਂ ਵਿੱਚ ਪਾਣੀ ਮਾਰ ਦੇ। ਲਵਲੀ, ਤੂੰ ਇੱਥੇ ਕੀ ਕਰਨ ਡਿਆ ਵੇਲੀ?
ਹਾਂਜੀ। ਉਹ ਮੈਂ ਵੇਖਣ ਡਿਆ, ਮੈਂ ਪੱਠੇ ਪੁੱਠੇ ਪਾ ਗਏ ਆ ਕਿ ਨਹੀਂ ਉਹ।
ਪੱਠੇ ਤਾਂ ਪਾਉਣ ਵਾਲੇ ਆ, ਤੇ ਨਾਲੇ ਮੇਰੀ ਸੁਣ ਗੱਲ, ਪੱਠੇ ਵੀ ਬਾਅਦ ਚ ਪਾ ਲਈ।
ਹੂੰ।
ਤੇ ਕਿੱਥੇ ਗਏ ਆ ਦੋਵੇਂ ਪਿਓ ਪੁੱਤ?
ਪਤਾ ਨਹੀਂ, ਮੈਨੂੰ ਆਪ ਨਹੀਂ ਲੱਭੇ ਉਹ।
ਵੇ ਮੈਂ ਵੇਖੇ ਤੇ ਹੈਗੇ ਹੀ ਜਾਂਦੇ, ਹੱਥ ਵਿੱਚ ਫਾਈਲ ਜੀ ਫੜੀ ਸੀ।
ਉਹ ਮੈਂ ਤੇ ਆਵਾਜ਼ਾਂ ਵੂਜਾਂ ਮਾਰ ਕੇ ਆ ਗਿਆ ਵਾਂ ਤੇ ਅੰਦਰ ਕੋਈ ਵੀ ਨਹੀਂ, ਕੱਲੀ ਭਾਬੀ ਡਈ ਕੰਮ ਕਰਨ।
ਕਿੱਥੇ ਚਲ ਗਏ ਹੋਏ?
ਚੱਲ ਕਿਤੇ ਗਏ ਹੋਣਗੇ ਕੰਮ।
ਦੱਸ ਕੇ ਵੀ ਨਹੀਂ ਗਏ। ਚਲ ਦੱਸ ਕੇ ਤਾਂ ਬੰਦਾ ਜਾਂਦਾ ਹੀ ਆ, ਢੀਕਣ ਵਾਲਾ ਨਹੀਂ ਬਣਦਾ।
ਉਹ ਮੇਰੇ ਹਿਸਾਬ ਨਾਲ ਜਿਹੜੀ ਪੈਲੀ ਪੂਲੀ ਲੈਂਦੇ ਫਿਰਨ ਡੇ ਕਿ ਨਹੀਂ, ਉਹਦੇ ਹੱਲ ਨਾਲ ਚੱਲ ਗਏ ਹੋਣ ਕਿਤੇ ਕਾਗਜ਼ ਪੱਤਰ ਕਢਾਉਣ ਕੋਈ।
ਆਹ ਚੁੱਪ ਚਪੀਤੇ ਨੀ ਚਲ ਜਾਣਾ ਸੀਗਾ।
ਚਲੋ ਕਿਤੇ ਫੋਨ ਫਾਨ ਆ ਗਿਆ ਹੋਊਗਾ, ਨਾ ਦੱਸਿਆ ਹੋਊ ਕਿਸੇ ਨੂੰ ਉਹਨਾਂ ਨੇ।
ਜੇ ਉਹਨੂੰ ਮੈਂ ਅੰਦਰਲੀ ਨੂੰ ਪੁੱਛਿਆ ਹੀ ਉਹ ਵੀ ਕਿੱਥੇ ਗਏ ਆ, ਉਹ ਵੀ ਆਂਦੀ ਮੈਨੂੰ ਪਤਾ ਨਹੀਂ। ਏਦਾਂ ਕਿੱਦਾਂ ਹੋ ਸਕਦਾ ਵੀ ਉਹਨੂੰ ਪਤਾ ਨਾ ਹੋਵੇ?
ਉਹ ਮਾਤਾ, ਜਦੋਂ ਮੈਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ, ਤੇ ਉਹਨੂੰ ਵਿਚਾਰੀ ਨੂੰ ਕਿੱਥੋਂ ਪਤਾ ਹੋਣਾ ਵਾ?
ਵੇ ਜਾਣਦੇ ਗੱਲ, ਦਲਜੀਤ ਉਹਦੇ ਪੁੱਛਿਆ ਬਿਨਾਂ ਗੇਟ ਤੱਕ ਨਹੀਂ ਜਾਂਦਾ।
ਓਏ ਆਹੋ, ਕੋਈ ਵੀ ਗੱਲ ਹੁੰਦੀ ਆ ਤੇ ਉਹਦੇ ਸਿਰ ਮੜ ਦਿਆ ਕਰੋ।
ਵੀ ਉਹਨੂੰ ਸਾਰਾ ਹੀ ਪਤਾ ਵਾ। ਮੈਨੂੰ ਤਾਂ ਇਦਾਂ ਲੱਗਣ ਡਿਆ ਵਾ ਜਿੱਦਾਂ ਮੇਰੇ ਤੋਂ ਲੁਕਾਈ ਰੱਖਦੇ ਫਿਰਨ ਡਏ ਆ, ਚੁੱਪ ਚਪੀਤੇ ਕੰਮ ਕਰਦੇ ਫਿਰਦੇ ਆ।
ਉਹ ਮਾਤਾ, ਜੇ ਤੇਰੇ ਤੋਂ ਲੁਕਾ ਰੱਖਣਾ ਸੀ ਤੇ ਮੈਨੂੰ ਤੇ ਦੱਸਣਾ ਸੀ ਨਾ ਉਹਨਾਂ ਨੇ।
ਚੱਲ ਕੋਈ ਨਹੀਂ, ਆਉਂਦੇ ਆ ਤਾਂ ਪਤਾ ਲੱਗ ਹੀ ਜਾਣਾ।
ਚੱਲ ਕੋਈ ਗੱਲ ਨਹੀਂ, ਆਉਂਦੇ ਆ ਤੇ ਕੋਈ ਨਹੀਂ ਪੁੱਛ ਲੈਂਦੇ ਆ।
ਕਿੰਨਾ ਕੁ ਚਿਰ ਲੁਕਾ ਰੱਖਣਾ ਵਾ?
ਪੁੱਛ ਲੈਂਦੇ ਆ ਕਿੱਥੇ ਗਏ, ਕਿਤੇ ਕੰਮ ਹੀ ਗਏ ਹੋਣਗੇ। ਕਾਹਦੀ ਪਰਚੋਲ ਪੈ ਗਈ ਆ ਤੁਹਾਨੂੰ?
ਦਸ ਪਰਚੋਲ ਕਾਹਦੀ ਪੈਣੀ ਆ? ਘਰ ਵਿੱਚ ਜੀਆਂ ਨੂੰ ਦੱਸ ਕੇ ਤੇ ਜਾਣ ਦਾ ਫਰਜ਼ ਹੈਗਾ ਵਾ ਨਾ, ਪਤਾ ਤਾਂ ਹੋਵੇ ਕਿੱਥੇ ਗਏ ਆ। ਹੁਣੇ ਕੋਈ ਆ ਜਾਏ ਤੇ ਕੀ ਦੱਸਾਂਗੇ ਕਿੱਧਰ ਨੂੰ ਗਏ।
ਉਹ ਡੈਡੀ ਵੀ ਨਾਲ ਹੀ ਗਿਆ ਉਹਦੇ, ਜਾਂ ਤੇ ਹੋਏ ਵੀ ਇਕੱਲਾ ਗਿਆ ਦਲਜੀਤ।
ਡੈਡੀ ਦੀਆਂ ਵੀ ਗੱਲਾਂ ਹੁਣ ਤੂੰ ਜਾਣ ਹੀ ਦੇ, ਮੈਨੂੰ ਵੀ ਪਤਾ ਵਾ ਡੈਡੀ ਕੀ ਕਰਦਾ ਫਿਰਦਾ। ਆ ਜਾ ਘਰ ਨੂੰ, ਚਾਹ ਬਣਾਵਾਂ ਘੁੱਟ।
ਤੂੰ ਤੇ ਐਵੇਂ ਟੈਨਸ਼ਨ ਲਈ ਜਾਣ ਡਈ।
ਆਓ ਡੈਡੀ।
ਮੇਰੀ ਗੱਲ ਸੁਣੋ, ਮੈਂ ਤੇ ਢੀਕਣ ਡਈ ਹਾਂ, ਤੁਸੀਂ ਕਿੱਥੇ ਗਏ ਸੀ?
ਉਹ ਜਾਣਾ ਕਿੱਥੇ ਆ, ਦਲਜੀਤ ਕਹਿਣ ਡਿਆ ਵੀ ਏਜੰਟ ਵੱਲ ਜਾਣਾ ਵਾ ਤੇ ਉਹਦੇ ਵੱਲ ਹੋ ਕੇ ਆਏ ਆ।
ਅੱਛਾ, ਤੁਸੀਂ ਏਜੰਟ ਕੋ ਗਏ ਸੀ। ਤੇ ਮੇਰੀ ਸੁਣੋ ਗੱਲ, ਤੁਹਾਡੀ ਨੂੰਹ ਨੂੰ ਨਹੀਂ ਪਤਾ ਵੀ ਏਜੰਟ ਕੋ ਗਏ ਜੇ?
ਨਹੁੰ ਕੋਈ ਤੇ ਕਾਗਜ਼ ਲੈਣੇ ਗਏ।
ਪਤਾ ਹੈ ਮੰਮੀ, ਉਹ ਕੋਲ ਡਾਕੂਮੈਂਟ ਲੈ ਗਏ ਸੀ।
ਤੇ ਮੇਰੇ ਕੋ ਪਰਦੇ ਰੱਖਣ ਦੇ ਜੇ ਫਿਰ ਇਹਦਾ ਮਤਲਬ ਆ?
ਉਹ ਮੰਮੀ, ਪਰਦੇ ਥੋੜੀ ਰੱਖਣ ਡੇ ਆ। ਤੇ ਮੈਂ ਦੱਸ ਕੇ ਗਿਆ ਉਹਨੂੰ ਕਿ ਡਾਕੂਮੈਂਟ ਦੇ ਗਈ ਹੁਣ ਉਹਨੂੰ, ਟਾਈਮ ਬੜਾ ਹੋ ਗਿਆ ਵਿਆਹ ਨੂੰ।
ਤੇ ਮੈਂ ਵਿੱਚ ਪਾਣੀ ਮਾਰ ਦੇਣੀ ਸੀ, ਮੈਂ ਕੀ ਕਹਿਣਾ ਸੀਗਾ?
ਉਹ ਮੈਂ ਉਹਨੂੰ ਕਿਹਾ ਸੀ, ਮੈਂ ਆ ਕੇ ਦੱਸ ਦਾਂਗੀ ਮੰਮੀ ਨੂੰ। ਉਹ ਮੈਨੂੰ ਕਹਿਣ ਡਈ ਸੀ।
ਆ ਚਲਾਕੀਆਂ ਵੇਖ ਲੋ। ਤੇ ਤੁਸੀਂ ਕਹੇ, ਤੁਸੀਂ ਦੱਸ ਜਾਂਦੇ ਹੋ ਵੀ ਮੈਂ ਚੱਲਿਆ ਨਾਲ ਇਹਦੇ।
ਦੱਸਣਾ ਮੈਂ ਕੀ ਹੀ ਆ, ਮੈਂ ਤਾਂ ਬਾਹਰ ਬੈਠਾ ਤੇ ਮੈਨੂੰ ਕਹਿੰਦਾ ਡੈਡੀ ਚੱਲੀਏ, ਮੈਂ ਕਿਹਾ ਚੱਲ।
ਉਹ ਮੰਮੀ, ਦੱਸ ਹੀ ਦਿੱਤਾ ਵਾ, ਅਸੀਂ ਕੋਈ ਲੁਕਾ ਰੱਖਿਆ ਵਾ?
ਤੇ ਜੇ ਉਹਨੂੰ ਮੈਂ ਪੁੱਛਿਆ ਤਾਂ ਉਹ ਦੱਸ ਦਿੰਦੀ ਤੇ ਆਖਰਾ ਚੱਲੀ ਸੀ।
ਤੇ ਉਹਨੂੰ ਮੈਂ ਹੋ ਕਿਹਾ ਸੀ ਕਿ ਨਾ ਦੱਸੀ।
ਆ ਤੂੰ ਕਿਹਾ ਸੀ ਆਹ ਦੱਸੀ ਨਾ ਮੰਮੀ ਨੂੰ, ਤੇ ਹੁਣ ਨੀ ਮੈਨੂੰ ਪਤਾ ਲੱਗਾ।
ਲੈ,
ਤੇ ਚੱਲ ਜੇ ਅਸੀਂ ਏਜੰਟ ਵੱਲੋਂ ਹੋ ਹੀ ਆਏ ਤੇ ਮਾੜਾ ਕਰ ਆਏ ਆ।
ਤੇ ਮੈਂ ਕਿਹੜਾ ਕਿਹਾ ਵੀ ਮਾੜਾ ਕਰ ਆਏ ਜੇ, ਪਰ ਘਰ ਵਿੱਚ ਸਲਾਹ ਕਰਕੇ ਤੇ ਚੱਲੋ ਨਾ।
ਸਗੋਂ ਖੁਸ਼ ਹੋਵੋ ਤੁਸੀਂ।
ਮੈਨੂੰ ਪਤਾ ਵਾ ਨਾ ਲਵਲੀ ਨੂੰ ਪਤਾ ਵਾ, ਤੁਸੀਂ ਤਿੰਨੇ ਜਾਣੇ ਆਪਣੀਆਂ ਮਰਜ਼ੀਆਂ ਕਰਦੇ ਫਿਰਦੇ ਜੇ।
ਉਹ ਮਰਜ਼ੀਆਂ ਕਾਹਦੀਆਂ ਕਰਨ ਦੇ ਯਾਰ, ਇਹ ਮੈਨੂੰ ਕਹਿੰਦਾ ਵੀ ਡੈਡੀ ਚੱਲੀਏ ਤੇ ਮੈਂ ਕਿਹਾ ਚੱਲ ਕਾਗਜ਼ ਹੀ ਵਿਖਾ ਲੈਣੇ, ਅਸੀਂ ਕਿਹੜੇ ਪੈਸੇ ਧੇਲਾ ਦੇਤਾ ਉਹਨਾਂ ਨੂੰ ਕੋਈ।
ਸਗੋਂ ਖੁਸ਼ ਨਹੀਂ ਹੋਣ ਡੇ ਕਿ ਡਾਕੂਮੈਂਟ ਦੇ ਕੰਮ ਬਣ ਜੇ ਕਿਤੇ।
ਖੁਸ਼ ਹੋਣ ਡੇ ਆ ਵੇ ਜਿੱਦਾਂ ਦੇ ਕੰਮ ਆ ਨਾ, ਮੈਂ ਖੁਸ਼ ਹੀ ਆ, ਮੈਨੂੰ ਪਤਾ ਵਾ ਇੱਥੇ ਕੀ ਬਣਨਾ ਵਾ।
ਕੀ ਬਣਨਾ?
ਮੰਮੀ, ਪਤਾ ਨਹੀਂ ਕੀ ਸੋਚਦੇ ਰਹਿੰਦੇ ਇਕੱਲੇ ਬੈਠੇ ਤੁਸੀਂ।
ਵੇ ਮੈਂ ਕੀ ਸੋਚਣਾ ਵਾ, ਮੈਂ ਤੇ ਇਹ ਵੇਖਣ ਡਈ ਆ ਵੀ ਇਹ ਆਪਣੇ ਹੀ ਬੱਚੇ ਆ ਤੇ ਮਾਂ ਪਿਓ ਦਾ ਲੁਕਾ ਰੱਖਦੇ ਫਿਰਦੇ ਆ।
ਉਹ ਡੈਡੀ ਨਾਲ ਗਿਆ ਵਾ, ਲੁਕਾ ਸਕਦਾ। ਮੰਮੀ ਦੱਸੋ, ਡੈਡੀ ਤੁਸੀਂ ਦੱਸੋ ਭਲਾ, ਮੰਮੀ ਨੂੰ ਸਮਝਾਓ।
ਡੈਡੀ ਡੈਡੀ ਤਾਂ ਤੁਹਾਡੇ ਵੱਲ ਵਾ, ਡੈਡੀ ਨੂੰ ਤਾਂ ਤੁਸੀਂ ਖੜਨਾ ਹੀ ਖੜਨਾ, ਪੜਦੇ ਤੇ ਮੇਰੇ ਤੇ ਪਾਉਣੇ ਆ ਵੀ ਮੰਮੀ ਨੂੰ ਨਾ ਪਤਾ ਲੱਗ ਜੇ।
ਜਾਂ ਤਾਂ ਇਹਨਾਂ ਨੂੰ ਕਿਤੇ ਬਾਹਰੋਂ ਪਤਾ ਲੱਗਾ ਹੋਏ, ਫੇਰ ਗੱਲ ਹੋਵੇ।
ਉਹ ਮੇਰੀ ਗੱਲ ਸੁਣ ਰਮਨ, ਆਉਂਦਿਆਂ ਤੈਨੂੰ ਦੱਸਤਾ ਵੀ ਆ ਅਸੀਂ ਕੰਮ ਗਏ ਹਾਂ।
ਆਉਂਦੇ ਆ ਕੇ ਦੱਸਤਾ ਆਪਾਂ।
ਤੂੰ
ਸੰਦੀਪ ਨੂੰ ਮੈਂ ਮਨਾ ਕੀਤਾ ਸੀ।
ਨਾਲੇ ਉਹ ਨਿੱਕਾ ਕਹਿਣ ਡਿਆ ਮੈਂ ਵੀ ਬਾਹਰ ਜਾਣਾ ਵਾ, ਇਹਨਾਂ ਨੂੰ ਘੱਲੋਗੇ ਕਿ ਉਹਨੂੰ ਘੱਲੋਗੇ?
ਉਹਦਾ ਹੁਣ ਵਿਆਹ ਕਰਨਾ ਕਿ ਉਹਨੂੰ ਬਾਹਰ ਭੇਜਣਾ ਵਾ?
ਉਹ ਕਹਿੰਦਾ ਮੈਂ ਨਹੀਂ ਵਿਆਹ ਕਰਨਾ, ਮੈਂ ਬਾਹਰ ਜਾਣਾ ਪਹਿਲਾਂ।
ਉਹ ਪਹਿਲਾਂ ਇਹਨਾਂ ਦਾ ਤੇ ਕੰਮ ਬਣਾ ਲਈਏ ਕਿ ਉਹਨੂੰ ਭੇਜਣਾ ਤੂੰ ਪਹਿਲਾਂ।
ਕਿੰਨੇ ਪੈਸੇ ਕਹੇ ਫਿਰ ਏਜੰਟ ਨੇ ਤੁਹਾਨੂੰ?
ਉਹਨੇ ਕਿਹਾ ਵੀ ਪੱਚੀ ਤੀਹ ਲੱਖ ਰੁਪਈਆ ਲੱਗ ਜਾਣਾ ਦੋਵਾਂ ਜਣਿਆਂ ਦਾ।
ਤੇ ਪੱਚੀ ਤੀਹ ਅਸੀਂ ਇਕੱਲਿਆਂ ਨੇ ਕਿੱਥੋਂ ਦੇਣਾ ਵਾ? ਇਹਨੂੰ ਕਹੋ ਵੀ ਉਹਨੂੰ ਕਹਿ ਆਪਣੀ ਮਾਂ ਨੂੰ ਵੀ ਕਹਿ ਥੋੜੇ ਬਹੁਤੇ ਉਹ ਵੀ ਕਰੇ।
ਲੈ ਡੈਡੀ, ਇਹਨਾਂ ਦੀ ਗੱਲ ਸੁਣ ਲਓ, ਉਹਨਾਂ ਕਿੱਥੋਂ ਪੈਸੇ ਦੇਣੇ ਆ? ਉਹ ਸਮਝਾਓਗੋ ਇਹਨਾਂ ਨੂੰ।
ਰਮਨ
ਲੈ ਦੱਸ, ਦੇਣੇ ਕਿਉਂ ਨੀ ਗੇ?
ਉਹ ਆਪਣੇ ਘਰ ਦਾ ਗੁਜ਼ਾਰਾ ਮਸਾਂ ਕਰਨ ਦੇ ਤੇ।
ਮੇਰੀ ਸੁਣ ਗੱਲ, ਸਭ ਕੁਝ ਹੈਗਾ ਵਾ, ਜਾਣ ਕੇ ਮਰੂ ਮਰੂ ਕਰੀ ਜਾਣ ਡੇ ਆ।
ਜੇ ਹੈਗਾ ਸਾਡੇ ਲਈ ਹੈਗਾ ਵਾ, ਆਪਣੇ ਲਈ ਕਰਨ ਦੇ ਆਪਾਂ ਤੇ।
ਲੈ ਦੱਸ, ਉਹਨਾਂ ਦੀ ਧੀ ਨੀ ਵੇਖਾਂ
ਰਮਨ ਉਹਨਾਂ ਦੀ ਤੇ ਰੋਟੀ ਨਹੀਂ ਪੂਰੀ ਹੋਣ ਡਈ ਤੇ ਉਹਨਾਂ ਪੈਸਾ ਕਿੱਥੋਂ ਦੇਣਾ ਵਾ?
ਹੈ ਹੋ ਤੇ ਤੁਹਾਡੀਆਂ ਗੱਲਾਂ ਮਾੜੀਆਂ ਵਾ। ਉਹਨਾਂ ਕੁੜੀ ਨੂੰ ਪੜਾਇਆ, ਇਸੇ ਕੰਮ ਨੂੰ ਪੜਾਇਆ ਵੀ ਬਾਹਰ ਕੱਲਣੀ ਆ।
ਉਹਨਾਂ ਤਾਂ ਤੇ ਵਿਆਹ ਕਰਤਾ ਸੀ, ਕੋਈ ਪੈਸੇ ਲਾ ਦੂਗਾ।
ਤੇ ਵਿਆਹ ਨਹੀਂ, ਵਿਆਹ ਨਾ ਕੀ ਕੀਤਾ ਸੀਗਾ ਵੀ ਵਿਆਹ ਰੋ ਕਰ ਕੀਤਾ ਸੀ, ਨਾਲੇ ਚੁੰਨੀ ਚੜਾਵਾ ਕੀਤਾ ਸੀ, ਕੰਨੋਂ ਫੜ ਕੇ ਬਾਹਰ ਕੱਢਤੀ। ਕੀ ਉਹਨਾਂ ਟਰੱਕ ਭਰ ਕੇ ਦਾਜ ਦਾ ਦੇਤਾ ਤੈਨੂੰ?
ਜੇ ਚੰਗੇ ਹੁੰਦੇ ਫਿਰ ਸਭ ਕੁਝ ਦਿੰਦੇ, ਤਾਂ ਮੰਗਣੇ ਉਹਨਾਂ ਕੋਲ ਸਭ ਕੁਝ ਸੀ।
ਆਹੋ ਚੰਗੇ ਹੁੰਦੇ ਆ। ਤਿੰਨ ਚਾਰ ਕਿੱਲੇ ਪੈਲੀ ਦੇ ਤੇ ਹੈਗੇ ਆ, ਹੋਰ ਉਹ ਮਰੇ ਆ?
ਉਹ ਮੰਮੀ, ਡੇਢ ਕਿੱਲਾ ਪੈਲੀ ਉਹਨਾਂ ਦੀ, ਉਹ ਬਾਕੀ ਠੇਕੇ ਤੇ ਬੰਦਾ ਦੋ ਕਿੱਲੇ ਮੁੰਡਾ।
ਤੇ ਕੋਈ ਗੱਲ ਨਹੀਂ, ਇਹਨੇ ਵੀ ਜਾ ਕੇ ਭਰਾ ਦਾ ਹੀ ਸੋਚਣਾ ਵਾ। ਦੇਖੀ ਉਹਨੇ ਕਿੱਦਾਂ ਖਿੱਚਦੀ ਆ ਬਾਹਰ, ਪੈਸੇ ਤੁਸੀਂ ਲਾਈ ਜਾਓ।
ਜੇ ਉਹਨੇ ਆਪਣੇ ਭਰਾ ਦਾ ਸੋਚਣਾ, ਮੈਂ ਨਹੀਂ ਸੋਚਣਾ ਆਪਣੇ ਭਰਾ ਦਾ?
ਵੇ ਤੈਨੂੰ ਨੀ ਸੋਚਣ ਦੇਣਾ, ਕਿਹੜੀਆਂ ਗੱਲਾਂ ਕਰਨ ਡਿਆ ਵਾ ਇਹ, ਮੈਨੂੰ
ਉਹ ਲਵਲੀ ਨੂੰ ਲੈ
ਉਹ ਉਹਨੂੰ
ਪਤਾ ਨਾ।
ਕੇ ਜਾਵਾਂਗੇ ਆਪਾਂ ਵੀ।
ਪਹਿਲੋਂ ਬਾਹਰ ਤੇ ਜਾ ਲਾਂ ਦੇ।
ਯਾਦ ਲੈਣ ਤੋਂ ਪਹਿਲਾਂ ਪਹਿਲਾਂ ਕਪੱਤ ਪਾ ਲਿਆ ਘਰ ਚ, ਤਾਂ ਮੈਂ ਦੱਸ ਕੇ ਨਹੀਂ ਗਿਆ ਡੈਡੀ ਵੀ ਆਹ ਕੰਮ ਕਰਨੇ ਮੰਮੀ ਨੇ।
ਚੰਗਾ ਚੰਗਾ ਕਲਾ ਲੋ। ਆਹੋ ਦੱਸ ਨਾ ਤੂੰ ਮੈਨੂੰ, ਤੂੰ ਕੱਲਾ ਹੀ ਜਾ ਕੇ ਚੜ ਜਾ।
ਤੁਸੀਂ ਨਾ ਦੱਸ ਕੇ ਤੇ ਜਾਂਦੇ, ਉਹ ਤਾਂ ਹੀ ਭੂਵੇ ਚੜਿਆ ਵਾ ਵੀ ਮੰਮੀ ਕੋਲ ਘਰ ਆ ਕੇ ਤੇ ਡੈਡੀ ਮੇਰੇ ਨਾਲ ਚਲ ਗਏ ਆ।
ਉਹ ਅਜੇ ਤੇ ਰਮਨ ਅਸੀਂ ਕਾਗਜ਼ ਹੀ ਵਿਖਾਲ ਕੇ ਆਏ ਆ, ਅਸੀਂ ਕਿਹੜੇ ਉੱਥੇ ਵੀ ਪੈਸਾ ਧੇਲਾ ਦੇ ਆਏ ਆ ਉਹਨਾਂ ਨੂੰ।
ਨਾਲੇ ਮੇਰੀ ਸੁਣ ਲਓ ਗੱਲ, ਅਸੀਂ ਸਾਰੇ ਪੈਸੇ ਨਹੀਂ ਲਾਉਣੇ, ਅੱਧੇ ਪੈਸੇ ਉਹ ਲਾਉਣਗੇ ਤੇ ਅੱਧੇ ਲਾਉਣੇ ਅਸੀਂ।
ਉਹ ਲਾਉਂਦੇ ਆ?
ਕਿਉਂ ਨਹੀਂ ਲਾਉਂਦੇ? ਉਹਨਾਂ ਦੀ ਕੁੜੀ ਨੇ ਨਹੀਂ ਜਾਣਾ? ਉਹ ਨਹੀਂ ਲਾਉਂਦੇ, ਨਾ ਕੋਈ ਦਿੱਤਾ ਨਾ ਕੁਝ ਲਿਆ, ਤੇ ਹੁਣ ਬਾਹਰ ਜਾਣ ਨੂੰ ਪੈਸੇ ਨਹੀਂ ਉਹ ਲਾ ਸਕਦੇ।
ਜੇ ਰਮਨ ਉਹਨਾਂ ਨੇ ਲਾਉਣੇ ਹੁੰਦੇ ਤੇ ਫਿਰ ਉਹ ਵਿਆਹ ਕਾਹਨੂੰ ਕਰਦੇ ਕੁੜੀ ਦਾ?
ਤੇ ਵਿਆਹ ਤੇ ਦਿੱਤਾ ਵਾ, ਚੰਗਾ ਭਲਾ ਤੇ ਘਰ ਬਾਹਰ ਲੱਭ ਗਿਆ ਵਾ। ਮੁੰਡਾ ਸਾਡਾ ਨਾ ਕੁਝ ਖਾਵੇ ਨਾ ਕੁਝ ਪੀਵੇ, ਹੋਰ ਉਹਨਾਂ ਨੂੰ ਕੀ ਚਾਹੀਦਾ ਸੀ?
ਅੱਜ ਤੱਕ ਇਦਾਂ ਦਾ ਕੰਮ ਵੇਖਿਆ ਵਾ, ਵਿਆਹ ਹੋਇਆ ਹੋਏ ਤੇ ਮੁੜ ਕੇ ਕੁੜੀ ਵਾਲੇ ਪੈਸੇ ਲਾਉਣ?
ਤਾਂ ਹੀ ਤੇ ਅਸੀਂ ਚੁੰਨੀ ਚੜਾਵਾ ਕੀਤਾ ਸੀ, ਇਸੇ ਕੰਮ ਨੂੰ ਕੀਤਾ ਸੀ। ਹੁਣ ਉਹਨਾਂ ਦਾ ਰੁਪਈਆ ਵੀ ਨਾ ਖਰਚਿਆ ਜਾਵੇ। ਅਸੀਂ ਵਿਆਹ ਦੇ ਵੀ ਕਿੰਨੇ ਪੈਸੇ ਲਾਤੇ ਤੇ ਬਾਹਰ ਤੇ ਵੀ ਸਾਰੇ ਅਸੀਂ ਲਾਈਏ ਹੁਣ।
ਤੇ ਮੁੰਡਾ ਤੇ ਤੇਰਾ ਜਾਣਾ।
ਤੇ ਉਹਨਾਂ ਦੀ ਕੁੜੀ ਨਹੀਂ ਜਾਣੀ?
ਤੇ ਹੁਣ ਤੇ ਨਹੁੰ ਬਣ ਕੇ ਆ ਗਈ ਤੇਰੀ, ਅਜੇ ਵੀ ਉਹਨਾਂ ਦੀ ਕੁੜੀ ਵਿਚਾਰੀ।
ਆ ਚੰਗਾ ਚੰਗਾ, ਹਾਂ ਰੱਖੋ ਕਾਗਜ਼ ਪੱਤਰ, ਵੇਖਾਂਗੇ ਫਿਰ।
ਚੱਲ ਵੇਖਣਾ ਵਾ ਤੂੰ।
ਆਹੋ, ਆ ਚਲਾਕੀਆਂ ਵੇਖ ਦੁਨੀਆ ਦੀਆਂ। ਆਹ ਵੇਖ ਕਿੱਡੀ ਮੋਮਨੀ ਜੀ ਅੰਤਰੀ ਓ। ਇਹਦੇ ਵੱਲ ਗਈ ਵੀ ਹੈਗੀ ਹਾਂ ਵੀ ਕਿੱਥੇ ਗਏ ਆ, ਮੈਨੂੰ ਪਤਾ ਹੀ ਨਹੀਂ। ਸਾਰੇ ਕਾਗਜ਼ ਪੱਤਰ ਕੱਢ ਕੇ ਆਪ ਦਿੱਤੇ ਆ ਤੇ ਹੁਣ ਨਾ ਏਦਾਂ ਕੋਕਲ ਕੰਨੀ ਬਣ ਗਈ ਆ ਵੀ ਮੈਂ ਤੇ ਏਦਾਂ ਤੁਰੀ ਫਿਰਨ ਡਈ, ਮੈਨੂੰ ਪਤਾ ਹੀ ਕਿਸੇ ਗੱਲ ਦਾ ਨਹੀਂਗਾ। ਕੋਈ ਗੱਲ ਨਹੀਂ, ਤੇਰੇ ਨਾਲ ਤਾਂ ਗੱਲ ਮੈਂ ਕਰੂੰਗੀ। ਹੁਣ ਤੇ ਸਾਰੇ ਜਾਣੇ ਘਰ ਵਾ, ਇਹਨਾਂ ਨੂੰ ਗਾਂਹ ਪਿਛਾਂਹ ਹੋ ਲੈਣ ਦੇ, ਫੇਰ ਤੇਰੇ ਨਾਲ ਕਰਦੀ ਗੱਲ ਮੈਂ।
ਸੰਦੀਪ ਇੱਧਰ ਹੀ ਆ।
ਹਾਂਜੀ।
ਯਾਰ ਰੱਖ ਲਈ ਡਾਕੂਮੈਂਟ।
ਤੇ ਕੀ ਕਹਿੰਦੇ ਫਿਰ?
ਕੋਈ ਗੱਲ ਨਹੀਂ, ਦੇ ਇਹਨਾਂ ਡਾਕੂਮੈਂਟ।
ਅੱਛਾ।
ਹਾਂਜੀ।
ਤੇ ਬਾਹਰ ਬੜਾ ਰੌਲਾ ਪੈਣ ਡਿਆ, ਕੀ ਗੱਲ ਵਾ?
ਉਹ ਕੋਈ ਨਹੀਂ, ਮੰਮੀ ਕਹਿਣ ਡਈ ਮੈਨੂੰ ਦੱਸ ਕੇ ਨਹੀਂ ਗਏ। ਤੈਨੂੰ ਪੁੱਛਿਆ ਮੰਮੀ ਨੇ?
ਮੰਮੀ ਮੇਰੇ ਵੱਲ ਆਏ ਸੀ ਤੇ ਮੈਨੂੰ ਪੁੱਛਣ ਡਏ ਸੀ ਕਿੱਥੇ ਗਏ ਆ?
ਅੱਛਾ।
ਮੈਂ ਕਿਹਾ ਮੈਨੂੰ ਦੱਸ ਕੇ ਨਹੀਂ ਗਏ, ਇੰਨਾ ਕਿੱਥੇ ਚੱਲੇ ਆ, ਇੰਨਾ ਕਹਿ ਗਏ ਆ ਕਿ ਅਸੀਂ ਆ ਗਏ ਬਸ ਅੱਧੇ ਘੰਟੇ ਤੱਕ।
ਤੂੰ ਦੱਸ ਦੇਣਾ ਹੈਗਾ, ਗੱਲ ਪੈਣੇ ਮੈਨੂੰ ਦੱਸ ਕੇ ਨਹੀਂ ਗਏ, ਨਾ ਉਹਨੇ ਦੱਸਿਆ ਵਾ।
ਆਪੇ ਤੇ ਮੈਨੂੰ ਮਨਾ ਕਰ ਗਏ ਕਿ ਨਾ ਦੱਸੀ।
ਉਹ ਤੈਨੂੰ ਤਾਂ ਪਤਾ ਅੱਗੇ ਬੈਠੇ ਹੀ ਆਉਂਦੇ ਹੀ ਆ ਕੇ ਵੇਖ ਲਿਆ। ਕਾਗਜ਼ ਫੜੇ ਆ ਬਾਅਦ 'ਚ।
ਤਾਂ ਹੀ ਤੇ ਉਹ ਬਾਹਰ ਬੈਠੇ ਸੀ ਉਹ।
ਤੇ ਉਹ ਦੇਖੋ ਲੱਭਦੇ ਰਹਿੰਦੇ ਆ, ਕਪੱਤ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਬਸ, ਜਦੋਂ ਮਰਜ਼ੀ ਵੇਖ ਲਓ।
ਜੇ ਦੱਸ ਕੇ ਚੱਲ ਜਾਂਦੇ ਤਾਂ ਵੀ ਰੌਲਾ ਪਾਉਣਾ ਸੀ।
ਉਹ ਤਾਂ ਤੇ ਮੈਂ ਦੱਸ ਕੇ ਨਹੀਂ ਗਿਆ। ਜੇ ਮੈਂ ਜਾਂਦਿਆਂ ਕਪੱਤ ਪਾ ਲਿਆ ਨਾ, ਫਿਰ ਕੰਮ ਨਹੀਂ ਬਣਨਾ।
ਹੁਣ ਕਹਿੰਦੇ ਕੀ ਆ?
ਕੋਈ ਨਹੀਂ, ਡਾਕੂਮੈਂਟ ਦੇਤੇ ਆ।
ਹਮ,
ਉਹ ਕਹਿਣ ਡਿਆ ਸੀ ਵੀ ਮੈਲਬੌਰਨ 'ਚ ਨਾ ਆਪਣੇ ਰਿਸ਼ਤੇਦਾਰ ਹੈਗੇ ਆ, ਤੂੰ ਉੱਥੇ ਕਿ ਚੰਗੀ ਯੂਨੀਵਰਸਿਟੀ 'ਚ ਵੇਖ ਕੇ ਨਾ ਫਿਰ ਲਾ ਦੂਗਾ ਡਾਕੂਮੈਂਟ ਤੇ ਫਿਰ ਲੱਗ ਜੂਗਾ ਪਤਾ ਕਦੋਂ ਵੀਜ਼ਾ ਹੁੰਦਾ ਵਾ।
ਅੱਛਾ। ਆਹੋ ਚਲੋ, ਕੰਮ ਕੀਤਾ ਵੀ ਆਪਣਾ ਤੇ ਵਧੀਆ ਵਾ ਸਗੋਂ ਟਾਈਮ ਨਾਲ।
ਉਹ ਨਹੀਂ ਵਧੀਆ ਵਾ ਯਾਰ, ਇਕੱਠੇ ਚੱਲ ਜਾਂਗੇ ਦੋਵੇਂ ਜਣੇ, ਦੋਵੇਂ ਇਕੱਠਿਆਂ ਦੀ ਗੱਲ ਹੋਈ ਆ।
ਹਾਂਜੀ, ਇਹ ਤੇ ਗੱਲ ਇਹ ਤੇ ਗੱਲ ਸਹੀ ਆ।
ਠੀਕ ਹੈ ਨਾ?
ਹਾਂਜੀ, ਤੇ ਵਿਆਹ ਵਾਲਾ ਕਾਹਦੀ ਕਹਿਣ ਡਈ ਗੱਲ?
ਉਹ ਲਵਲੀ ਦੇ ਵਿਆਹ ਵੱਲੋਂ ਕਹਿਣ ਡੇ ਸੀ।
ਹਾਂਜੀ।
ਲਵਲੀ ਨੂੰ ਕਿਤੇ ਰਿਸ਼ਤੇ ਆਉਣ ਡੇ ਆ, ਮਾਸੀ ਦਾ ਫੋਨ ਵੀ ਆਉਣ ਡਿਆ ਵਾ ਕਿਤੇ ਤੇ ਮਾਮੇ ਦਾ ਵੀ, ਵੀ ਲਵਲੀ ਦਾ ਵਿਆਹ ਕਰ ਦਈਏ।
ਅੱਛਾ ਅੱਛਾ। ਹਾਂਜੀ।
ਉਹ ਲਵਲੀ ਕਿਤੇ ਕਹਿੰਦਾ ਮੈਂ ਬਾਹਰ ਜਾਣਾ ਵਾ, ਤੇ ਫਿਰ ਡੈਡੀ ਕਹਿਣ ਡੇ ਸੀ ਫਿਰ ਇਹਨਾਂ ਨੂੰ ਤਾਂ ਬਾਹਰ ਭੇਜ ਦਈਏ।
ਆਹੋ, ਇੱਕ ਕੰਮ ਤੇ ਹੋ ਜੇ ਚਲੋ।
ਇੱਕ ਸਾਡਾ ਕੰਮ ਹੋ ਜਾਊਗਾ, ਇਹ ਹੈ ਵੀ ਉਹਦਾ ਆਪਾਂ ਵਿਆਹ ਕਰਕੇ ਜਾਵਾਂਗੇ, ਵਿਆਹ ਤੇ ਆਪਾਂ ਵੇਖ ਕੇ ਜਾਣਾ ਵਾ, ਹਨਾ?
ਹਾਂਜੀ ਹਾਂਜੀ, ਇਹ ਤੇ ਗੱਲ ਇਹ ਤੇ ਗੱਲ ਸਹੀ ਆ।
ਤੇ ਬਾਅਦ ਚ ਕਿਤੇ ਆਪਾਂ ਲੈ ਜਾਂਗੇ ਉਹਨੂੰ ਬਾਅਦ ਚ, ਹਨਾ?
ਹਾਂਜੀ, ਇਹ ਤੇ ਗੱਲ ਸਹੀ ਆ।
ਕੱਲ ਨੂੰ ਆਪਣਾ ਕੰਮ ਬਣ ਜਾਊਗਾ ਤੇ ਉਹਨੂੰ ਵੀ ਲੈ ਜਾਂਗੇ, ਹਨਾ?
ਉਹਨੂੰ ਵੀ ਲੈ ਜਾਂਗੇ ਨਾਲ। ਚੱਲ ਦੋਵਾਂ ਜੀਆਂ ਦਾ ਬਣ ਜੂਗਾ ਤੇ ਵਧੀਆ ਵਾ।
ਨਹੀਂ ਵਧੀਆ ਵਾ। ਚੱਲ ਠੀਕ ਆ, ਰੱਖ ਡਾਕੂਮੈਂਟ ਫਿਰ, ਠੀਕ ਆ।
ਹਾਂਜੀ, ਮੈਂ ਰੱਖਦੀ।
ਅੱਛਾ ਮੈਂ ਨਾ ਹਾਂ ਪੁੱਤ।
ਮੰਮੀ, ਆ ਬਾਲਟੀਆਂ ਕਾਹਲੀ ਧੋਤੀਆਂ ਵਾ?
ਇਹ ਪੁੱਤ ਬਾਲਟੀਆਂ ਮੈਂ ਤਾਂ ਧੋਤੀਆਂ ਸੀ, ਇਹ ਉਦਣ ਦੀਆਂ ਤੂੰ ਲਿਆਂਦੀਆਂ ਤੇ ਮੈਥੋਂ ਧੋਤੀਆਂ ਨਹੀਂ ਗਈਆਂ।
ਹੂੰ। ਅੱਛਾ।
ਤੇ ਹੁਣ ਅੱਜ ਮੈਂ ਕੱਪੜੇ ਧੋਤੇ ਤੇ ਮੈਂ ਸਰਫ ਵਾਲਾ ਪਾਣੀ ਆ ਤੇ ਵਿੱਚ ਹੋਰ ਸਰਫ ਪਾ ਕੇ ਨਾ ਤੇ ਮੈਂ ਚੱਲ ਧੋ ਕੇ ਰੱਖਣਾ, ਕਿਤੇ ਕੋਈ ਥੋੜੀ ਬਹੁਤੀ ਚੀਜ਼ ਪਾ ਹੀ ਲਈਦੀ ਆ।
ਹੂੰ। ਆਹ ਇਹ ਤੇ ਗੱਲ ਹੈਗੀ ਆ।
ਕਈ ਵਾਰ ਚੌਲ ਥੋੜੇ ਹੋਣ ਤਾਂ ਬਾਲਟੀ ਚ ਪਾ ਲਈਦੇ ਆ। ਹੈਂ ਆਹੋ।
ਆਹ ਚਲੋ ਵਧੀਆ, ਨਾਲੇ ਇਹ ਚ ਅਚਾਰ ਚੂਰ ਬਣਾ ਕੇ ਪਾ ਲਾਂਗੇ।
ਆ ਜੋ ਮਰਜ਼ੀ ਪਾ ਲਓ, ਚੀਜ਼ ਘਰ ਹੋਏ ਤੇ ਪਾ ਹੀ ਲਈਦਾ ਵਾ।
ਆਹ।
ਤੇ ਹੋਰ ਤੂੰ ਕੀ ਕਰਦਾ ਆ?
ਉਹ ਮੈਂ ਕਰਕੇ ਆਉਣਾ ਵਾ, ਉਹ ਪੈਲੀ ਵੱਲੋਂ ਫੇਰਾ ਮਾਰ ਕੇ ਆਇਆ ਸੀ।
ਹੂੰ। ਅੱਛਾ।
ਆਹੋ, ਬਹਿ ਜਾਓ।
ਚੱਲ ਮੈਂ ਕੱਪੜੇ ਦੋ ਕੁ ਵਿੱਚ ਕੱਢਣ ਵਾਲੇ, ਚੱਲ ਮੁੜ ਕੇ ਕੱਢ ਲੈਣੀ ਆ।
ਆਹੋ, ਮੁੜ ਕੇ ਕੱਢ ਲਿਓ।
ਅੱਛਾ ਫੇਰ?
ਮੈਂ ਫਿਰ ਉਧਰੋਂ ਫੇਰਾ ਮਾਰ ਕੇ ਤੇ ਮੁੰਡੇ ਟੱਕਰ ਗਏ ਸੀ, ਮੈਂ ਉਹਨਾਂ ਲਾਗੇ ਖਲੋ ਗਿਆ ਤੇ ਫਿਰ ਮੈਂ ਉਧਰੋਂ ਸਿੱਧਾ ਹੀ ਆ ਗਿਆ ਹੁਣ।
ਹੂੰ। ਅੱਛਾ।
ਆਹੋ, ਘਰ।
ਕਣਕ ਵੱਲੋਂ ਹੋ ਕੇ ਆਇਆ?
ਹਾਂਜੀ ਹਾਂਜੀ।
ਠੀਕ ਆ ਕਣਕ ਦਾ ਰੰਗ ਰੁੰਗ?
ਆਹੋ, ਕਣਕ ਤੇ ਮੰਮੀ ਹੁਣ ਵਧੀਆ ਹੋਈ ਆ।
ਚਲੋ ਸ਼ੁਕਰ ਆ ਮਹਾਰਾਜ, ਚਾਰ ਦਾਣੇ ਹੋਣਗੇ ਤੇ ਕੋਈ।
ਆਹੋ, ਪਹਿਲਾਂ ਤੇ ਵਿਰਲੀ ਜੀ ਸੀ ਖਾਦ।
ਹੂੰ। ਮੈਂ ਵੀ ਤੇਰੇ ਨਾਲ ਇੱਕ ਸਲਾਹ ਕਰਨੀ ਸੀ। ਮੈਂ ਮੈਂ ਕਿਹਾ ਆਉਂਦਾ ਕਰਨ ਤੇ ਉਹਦੇ ਨਾਲ ਗੱਲ ਕਰਕੇ ਪੁੱਛਣੀ ਪਰ ਪੁੱਤ ਕਿੱਦਾਂ ਵਾ।
ਕਿਹੜੀ ਮੰਮੀ?
ਮੈਂ ਕਿਹਾ ਉਹ ਕੁੜੀ ਨੂੰ ਅਸੀਂ ਪੜ੍ਹਾਇਆ ਲਿਖਾਇਆ ਵੀ ਇੰਨਾ, ਕੋਰਸ ਵੀ ਕਰਾਇਆ ਬਾਹਰ ਜਾਣ ਵਾਲਾ, ਸਾਰੇ ਕੰਮ ਕੀਤੇ, ਤੇ ਉਹਨਾਂ ਨੇ ਕਿਤੇ ਸੁਣਿਆ ਹੀ ਨਹੀਂ, ਅਸੀਂ ਨਾਂ ਹੀ ਨਹੀਂ ਲਿਆ ਕਦੀ ਵੀ ਅਸੀਂ ਬਾਹਰ ਘੱਲਣੀ ਆ ਕਿ ਨਹੀਂ ਘੱਲਣੀ।
ਹੂੰ ਹੂੰ। ਹੂੰ ਹੂੰ। ਹਾਂਜੀ ਹਾਂਜੀ। ਉਹ ਨਹੀਂ ਨਹੀਂ ਮੰਮੀ, ਮੈਂ ਜਦੋਂ ਗਿਆ ਸੀ ਨਾ ਤੇ ਭਾਜੀ ਉਦੋਂ ਕਹਿੰਦੇ ਸੀ ਵੀ ਮੈਂ ਇਹ ਡਾਕੂਮੈਂਟ ਦੇ ਆਏ ਆ ਆਪਾਂ।
ਹੂੰ। ਹੂੰ। ਅੱਛਾ।
ਆਹੋ, ਚਲੋ ਕੋਈ ਗੱਲ ਨਹੀਂ, ਵੈਸੇ ਵੀ ਇੱਕ ਵਾਰੀ ਨਾ ਆਪਾਂ ਲੁੱਕ ਕੇ ਫੋਨ ਕਰ ਲਾਂਗੇ, ਚੋਰੀ ਛਿਪੇ ਪੁੱਛ ਲਾਂਗੇ ਵੀ ਕੀ ਕਹਿੰਦੇ ਆ, ਵੀ ਬਾਹਰ ਭੇਜਣਾ ਵਾ ਕਿ ਨਹੀਂ।
ਹੂੰ। ਆਹੋ। ਆਹੋ।
ਨਾਲੇ ਮੰਮੀ ਮੇਰੀ ਗੱਲ ਸੁਣੋ, ਉਹਨਾਂ ਨੇ ਵੀ ਤੇ ਵਿਆਹ ਤਾਂ ਹੀ ਕੀਤਾ ਸੀ ਵੀ ਭੈਣ ਨੇ ਆਈਲੈਟਸ ਕੀਤੀ ਸੀ ਵੀ ਬਾਹਰ ਚੱਲ ਜਾਣਗੇ ਦੋਵੇਂ ਜੀ।
ਆਹੋ ਇਹ ਤਾਂ ਹੈ।
ਆਹ ਉਹ ਵੀ ਸੋਚਣ ਹੀ ਡੇ ਹੋਣੇ ਆ। ਹੁਣ ਤੁਹਾਨੂੰ ਵੀ ਪਤਾ ਹੋਵੇ ਵੀ ਬਾਹਰ ਦੇ ਕੰਮ ਨੂੰ ਕਿੰਨਾ ਟਾਈਮ ਲੱਗ ਜਾਂਦਾ ਵਾ, ਕਮ ਸੇ ਕਮ ਵੀ ਨਾ ਡੇਢ ਦੋ ਸਾਲ ਲੱਗ ਜਾਂਦੇ ਆ।
ਫੇਰ ਹਾਂ ਉਹ ਤੇ ਲੱਗਦਾ ਟਾਈਮ ਤੇ ਪੁੱਤ ਲੱਗ ਜਾਂਦਾ। ਫੇਰ ਵੀ ਅਸੀਂ ਕੁੜੀ ਨੂੰ ਨਾ ਪਰਦੇ ਨਾਲ ਫੋਨ ਕਰਕੇ ਪੁੱਛਾਂਗੇ ਭਈ ਘਰ 'ਚ ਗੱਲਬਾਤ ਚਲਾਉਂਦੇ ਆ ਕਿ ਨਹੀਂ ਚਲਾਉਂਦੇ, ਵੀ ਪਤਾ ਲੱਗ ਹੀ ਜਾਂਦਾ ਮੇਰੇ ਪਰਿਵਾਰ ਘਰ 'ਚ ਗੱਲ ਕਰਦਾ ਵਾ ਘੱਲਣ ਵੱਲੋਂ ਵੀ ਬਾਹਰ ਭੇਜ ਦਈਏ ਜਾਂ ਕਿੱਦਾਂ।
ਹੂੰ। ਆਹੋ, ਕੋਈ ਗੱਲ ਨੀ, ਮੈਂ ਨਾ ਫੋਨ ਕਰਨਾ। ਹੂੰ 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 ਹੂੰ। ਨਹੀਂ ਭਾਜੀ, ਤੇ ਜਦੋਂ ਆਪਾਂ ਗਏ ਨਹੀਂ ਸੀ, ਜਦੋਂ ਤੁਹਾਨੂੰ ਮੈਂ ਪਹਿਲਾਂ ਗਿਆ ਸੀ ਤੁਹਾਡੇ ਤੋਂ, ਉਦੋਂ ਮੈਂ ਪੁੱਛਿਆ ਸੀ ਨਾ, ਮੈਂ ਕਿਹਾ ਵੀ ਕਿੱਦਾਂ ਤੁਸੀਂ ਕਾਗਜ਼ ਕੂਗਜ਼ ਲਾਏ ਬਾਹਰ ਦੇ?
ਆਹੋ। ਆਹ। ਅੱਛਾ।
ਕਹਿੰਦੇ ਨਹੀਂ ਹਜੇ ਤੇ ਮਤਲਬ ਕਿ ਉਹਨਾਂ ਨੂੰ ਪੁੱਛਿਆ ਵਾ ਤੇ ਡਾਕੂਮੈਂਟ ਦੇ ਕੇ ਆਏ ਆ, ਜਾਣਾ ਹਰੇਕ ਦੇ ਆਏ, ਇੱਦਾਂ ਕੁਝ ਕਹਿੰਦੇ ਸੀ।
ਅੱਛਾ। ਹੂੰ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਣ ਹੀ ਜਾਣਾ ਕੰਮ।
ਹੂੰ।
ਨਾਲੇ ਮੰਮੀ ਤੁਹਾਨੂੰ ਵੀ ਪਤਾ ਹੀ ਆ ਵੀ ਉਹਨਾਂ ਦਾ ਕਿਹੜਾ ਇੱਥੇ ਕੋਈ ਕੰਮ ਕਾਰ ਆ, ਹੈਂ?
ਆਹ।
ਬਾਹਰ ਜਾਣਗੇ ਤੇ ਚਲੋ ਆਪਣਾ ਥੋੜ੍ਹਾ ਜਿਹਾ ਕਮਾ ਕਮੂ ਕੇ ਤੇ ਉੱਥੇ ਆਪਣਾ ਘਰ ਬਾਰ ਚਲਾਉਣਗੇ।
ਗੱਲ ਪਤਾ ਕੀ ਹੈ, ਮੈਨੂੰ ਤਾਂ ਬਹੁਤਾ ਫਿਕਰ ਆ, ਮੈਂ ਨਹੀਂ ਜੇ ਕੁੜੀ ਚਲੀ ਜਾਵੇ ਨਾ ਬਾਹਰ ਤੇ ਜਾਏਗੀ ਤੇ ਤੇਰਾ ਵੀ ਪੁੱਤ ਕੁਛ ਸੋਚੇਗੀ ਵੀ ਮੇਰਾ ਭਰਾ ਵਾ ਤੇ ਚੱਲ ਮੈਂ ਬਾਹਰ ਹੀ ਲੈ ਜਾ, ਕਈ ਗੱਲਾਂ ਹੁੰਦੀਆਂ ਨੇ।
ਹੂੰ। ਓਏ ਮੰਮੀ ਮੇਰੀ ਗੱਲ ਸੁਣੋ, ਮੇਰਾ ਬਾਹਰ ਜਾ ਕੇ ਕਿੱਥੇ ਸਰਨਾ ਵਾ, ਹੈਂ?
ਹੂੰ।
ਤੁਹਾਨੂੰ ਮੈਂ ਇੱਥੇ ਇਕੱਲਿਆਂ ਨੂੰ ਛੱਡ ਕੇ ਜਾਣਾ ਵਾ?
ਕੋਈ ਗੱਲ ਨਹੀਂ, ਦੁਨੀਆ ਰਹਿ ਨਹੀਂ ਡਈ ਆ ਪੁੱਤ, ਆਪਣਾ ਘਰ ਦਾ ਵੀ ਵੇਖਣਾ ਕਿ ਨਹੀਂ ਹਿਸਾਬ ਕਿਤਾਬ, ਫਿਰ ਚਾਰ ਪੈਸੇ ਕਮਾਏਗਾ ਤੇ ਕੁਛ ਬਣੂਗਾ।
ਓ ਮੰਮੀ ਕੋਈ ਗੱਲ ਨਹੀਂ, ਮੈਂ ਚਾਰ ਪੈਸੇ ਇੱਥੇ ਰਹਿ ਕੇ ਕਮਾ ਲੂੰਗਾ, ਠੀਕ ਆ ਨਾ?
ਚਲੋ ਉਹ ਤੇ ਫਿਰ ਹੁਣ ਉਹ ਤੇ ਪੁੱਤ ਤੇਰੀ
ਘਰ ਬਹਿ ਕੇ ਰੋਟੀ ਤੇ ਖਾਵਾਂਗੇ। ਬਾਹਰ ਦੀ ਜਿਹੜੀ ਜ਼ਿੰਦਗੀ ਆ ਨਾ, ਉਹ ਮਿੱਠੀਆਂ ਜੇਲਾਂ ਹੁੰਦੀਆਂ ਵਾ, ਤੁਹਾਨੂੰ ਵੀ ਪਤਾ ਵਾ।
ਹੂੰ। ਨਹੀਂ
ਹੁਣ ਘਰ ਮੈਂ ਆਊਂਗਾ, ਚਲੋ ਮਾੜੀ ਮੋਟੀ ਰੋਟੀ ਪਾਣੀ ਤੇ ਮਿਲੂਗਾ, ਨਾਲੇ ਆਪਣੇ ਟੱਬਰ 'ਚ ਬੰਦਾ ਰਹਿੰਦਾ।
ਉਹ ਤੇ ਗੱਲ ਪੁੱਤ ਤੇਰੀ ਠੀਕ ਵਾ, ਗੱਲ ਜਿਹੜਾ ਪਰਿਵਾਰ 'ਚ ਰਹਿਣਾ ਵਾ ਉਹ ਤੇ ਚੰਗਾ ਵਾ, ਪਰ ਹੁਣ ਦੁਨੀਆ ਜਾਣ ਹੀ ਡਈ ਆ, ਫਿਰ ਕੀ ਕਰਨਾ ਹੁਣ, ਇੱਥੇ ਤੇ ਕੰਮ ਨਹੀਂ ਕੋਈ ਮਿਲਦਾ, ਕੋਈ ਨੌਕਰੀ ਨਹੀਂ ਮਿਲਦੀ।
ਹੂੰ ਹੂੰ ਹੂੰ।
ਤੇ ਫਿਰ ਤਾਂ ਹੀ ਲੋਕੀ ਬਾਹਰ ਨੂੰ ਜਾਣ ਡਏ ਆ।
ਆਹ ਇਹ ਵੀ ਗੱਲ ਹੈ ਵਾ।
ਆਹੋ, ਚਲੋ ਵੇਖਾਂ ਸੁਣਾਂਗੇ ਫਿਰ ਕਿੱਦਾਂ ਕਰਨਾ ਵਾ।
ਆਹੋ, ਕੋਈ ਗੱਲ ਨਹੀਂ, ਮੈਂ ਨਾ ਦੀਦੀ ਨੂੰ ਫੋਨ ਕਰਕੇ ਪੁੱਛਦਾ ਵਾਂ ਬਾਅਦ ਚੋਂ ਵੀ ਕੀ ਹਿਸਾਬ ਕਿਤਾਬ ਆ, ਤੁਹਾਨੂੰ ਕੀ ਕਹਿੰਦੇ, ਬਾਹਰ ਬੂਰ ਭੇਜਣਾ ਵਾ ਕਿ ਨਹੀਂ।
ਆਹ ਪੁੱਛ ਲਈ ਉਹਨੂੰ ਪਰਦੇ ਨਾਲ। ਆਹ ਹਾਂ, ਨਹੀਂ ਫਿਰ ਦੱਸ ਦੂਗੀ ਸਾਰੀ ਗੱਲ ਉਹ ਹਨਾ, ਪਤਾ ਲੱਗ ਜੂਗਾ।
ਆਹ ਆਹੋ, ਕੋਈ ਗੱਲ ਨਹੀਂ, ਬਹੁਤ ਹੀ ਕੋਈ ਗੱਲ ਨਹੀਂ।
ਹਾਂ ਚੰਗਾ, ਚਲੋ ਪੁੱਛੂਗਾ ਤੇ ਦੱਸੂਗੀ ਨਾ, ਤੇ ਇੰਨੇ ਨਾਲ ਹੀ ਸਾਨੂੰ ਵੀ ਹੌਸਲਾ ਹੋ ਜਾਊਗਾ ਵੀ ਉਹਨਾਂ ਦਾ ਇਰਾਦਾ ਹੈਗਾ ਘਲਾਉਣ ਦਾ। ਚਲੋ ਕੁੜੀ ਜਾਊਗੀ ਤੇ ਭਰਾ ਦਾ ਵੀ ਸੋਚੂਗੀ। ਇਹ ਤੇ ਆਂਦਾ ਵਾ ਮੂਰਖ ਵੀ ਮੈਂ ਤੈਨੂੰ ਇਕੱਲੀ ਛੱਡ ਕੇ ਕਿੱਦਾਂ ਜਾਣਾ, ਪਰ ਨਹੀਂ ਪੁੱਤ, ਤੇਰਾ ਨਹੀਂ ਗੁਜ਼ਾਰਾ ਏਦਾਂ ਹੋਣਾ, ਜਾਏਗਾ ਤੇ ਫੇਰ ਹੀ ਗੱਲ ਬਣਨੀ ਆ।
ਪਤਾ ਨਹੀਂ ਕਿੱਧਰ ਨੂੰ ਚਲ ਗਏ ਆ।
ਮੇਰੀ ਗੱਲ ਸੁਣ ਜੀਵਨ, ਉਹ ਇਹਨਾਂ ਦੇ ਘਰ ਬੜਾ ਰੌਲਾ ਪੈਣ ਡਿਆ ਯਾਰ।
ਰੌਲਾ ਪੈਣ ਡਿਆ ਵਾ?
ਆਹੋ।
ਮੈਨੂੰ ਨਹੀਂ ਪਤਾ ਲੱਗਾ।
ਹੈਂ?
ਮੈਂ ਤਾਂ ਸਾਰਾ ਕੰਮ ਕਾਰ ਕਰਕੇ ਨਾ ਤੇ ਇੱਥੇ ਛਾਵੇਂ ਆਣ ਕੇ ਬਹਿ ਗਈ ਆ ਤੇ ਤੁਹਾਨੂੰ ਉਡੀਕਣ ਡਈ ਸੀ ਵੀ ਕਿੰਨੇ ਚਿਰ ਦੇ ਗਏ ਤੇ ਆਏ ਨਹੀਂ ਅਜੇ ਤੱਕ।
ਉਹ ਮੈਂ ਵੀ ਬਾਹਰੋਂ ਹੀ ਵੇਖ ਕੇ ਆਇਆ ਵਾਂ, ਮੈਂ ਕਿਹੜਾ ਘਰ ਗਿਆ ਸੀ।
ਅੱਛਾ।
ਆਹੋ, ਬੜਾ ਉੱਚੀ ਡੇ ਬੋਲਣ ਬਾਲਣ, ਪਤਾ ਨੀ ਕੀ ਗੱਲ ਮੈਂ ਤਾਂ।
ਨਹੁੰ ਬੋਲਦੀ ਆ ਕਿ ਜਾਂ ਆਪ ਬੋਲਦੀ ਆ?
ਹੈਂ?
ਨਹੁੰ ਬੋਲਦੀ ਹੋਣੀ ਆ।
ਹੁਣ ਪਤਾ ਨਹੀਂ ਕੌਣ ਹੀ ਉਹ, ਇਹ ਤੇ ਤੈਨੂੰ ਹਿਸਾਬ ਹੋਣਾ, ਤੂੰ ਲਾਗੇ ਸੁਣਦੀ ਜਾਂਦੀ ਰਹਿੰਦੀ ਹੈ।
ਹਿਸਾਬ ਮੈਨੂੰ ਕਾਹਦਾ ਵਾ, ਆਪ ਤੇ ਨੀ ਗੀ ਦੱਸਦੀ, ਆਪ ਪਾਉਂਦੀ ਪਰਦੇ, ਪਰ ਬਾਹਰੋਂ ਪਤਾ ਲੱਗ ਹੀ ਜਾਂਦਾ ਵਾ ਨਾ।
ਹੈਂ? ਹੈਂ? ਹੂੰ। ਹਾਂ।
ਇਹਨੂੰ ਕੁੜਮ ਪੈ ਗਏ ਆ ਮਾੜੇ।
ਅੱਛਾ।
ਉਹ ਆ ਗਰੀਬ ਘਰ ਦੀ।
ਠੀਕ ਆ।
ਆਹੋ, ਪਹਿਲਾਂ ਤਾਂ ਰਹੀ ਆ ਗੋਮੇ ਬੜਾ ਚਿਰ ਵੀ ਚੱਲ ਗੱਲ ਢੱਕੀ ਰਵੇ ਢੱਕੀ ਰਵੇ, ਤੇ ਪਰ ਮੈਨੂੰ ਲੱਗਦਾ ਹੁਣ ਵੀ ਹੁਣ ਖਲਾਰਾ ਪੈ ਗਿਆ ਹੋਣਾ ਕਿਸੇ ਗੱਲੋਂ।
ਹੂੰ ਹੂੰ। ਅੱਛਾ। ਹੈਂ?
ਆਹੋ, ਹੁਣ ਕੋਈ ਨਾ ਕੋਈ ਗੱਲ ਇਹਨਾਂ ਦੇ ਘਰ ਹੋ ਗਈ ਆ।
ਤਾਂ ਹੀ ਡਈਆਂ ਇਹ ਇੱਕ ਦੂਜੇ ਨੂੰ ਕਹਿਣ, ਤੂੰ ਆਉਂ ਆ, ਤੂੰ ਜਾਊਂ ਆ, ਤੂੰ ਮਰ ਜੇ, ਤੂੰ ਰਹਿ ਜੇ।
ਅੱਛਾ।
ਪਤਾ ਨਹੀਂ ਗੱਲ ਇਹੋ ਚੱਲਣ ਡਈ। ਮੈਂ ਤੇ ਫਿਰ ਗਲੀ ਗਲੀ ਤੁਰਿਆ, ਮੈਂ ਸੀ I D ਲੈਂਦਾ ਇਹਨਾਂ ਨੇ ਕਹਿਣਾ ਹਨਾ।
ਠੀਕ ਆ ਠੀਕ ਆ, ਕੋਈ ਗੱਲ ਨਹੀਂ।
ਹੂੰ।
ਹੁਣ ਆਹ ਗੱਲ ਤੁਸੀਂ ਮੈਨੂੰ ਦੱਸੀ ਆ ਨਾ, ਹੁਣ ਮੈਂ ਪਤਾ ਕਰਕੇ ਆਉਂਗੀ ਵੀ ਕੀ ਚੱਕਰ ਚੱਲਿਆ ਵਾ।
ਹਾਂ।
ਨਹੀਂ ਤੇ ਨਾ ਉੱਥੇ ਸੂਟ ਨਹੀਂ ਸੀਣੇ ਦਿੰਦੀ।
ਆਹੋ।
ਮੈਂ ਵੀ ਸੂਟ ਸੀਣੇ ਦੇਣ ਗਈ ਸੀਗੀ, ਉਹਨੇ ਮੈਨੂੰ ਦੱਸਿਆ ਕੁੜਮਾਂ ਦਾ ਸੂਟ ਆਇਆ ਵਾ ਨਾ, ਬੱਤੀ ਟੋਕਾਂ ਸੀ ਉਹਦੇ ਵਿੱਚ।
ਹਾਂ। ਆਹੋ। ਆਹਾਂ।
ਆਹੋ, ਤੇ ਜੇ ਮੈਂ ਪੁੱਛਿਆ ਨਾ, ਮੈਨੂੰ ਤੇ ਨਾ ਬੜੇ ਚੰਗੇ ਕੁੜਮ ਮਿਲੇ ਆ, ਕਿਤੇ ਗੱਲ ਹੀ ਨਹੀਂ ਕਰਨ ਵਾਲੀ, ਕਿਤੇ ਏਡੇ ਸੋਹਣੇ ਸੂਟ ਆਏ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਮੈਂ ਕਹਿੰਨੀ ਕਿਤੇ ਨਾ ਗੱਲ ਨਹੀਂ ਥੱਲੇ ਪੈਣ ਦਿੰਦੀ, ਪਰ ਮੈਨੂੰ ਤੇ ਸਾਰਾ ਹੀ ਪਤਾ ਸੀਗਾ।
ਤੇ ਹੁਣ ਕਿਹੜੀ ਗੱਲ ਭੁੰਜੇ ਪੈਣ ਦਿੰਦੀ ਆ ਉਹ? ਅਜੇ ਵੀ ਵੱਡੀ ਵੱਡੀ ਸੁੱਟਦੀ ਆ।
ਹੁਣ ਪਤਾ ਨਹੀਂ ਉਹ, ਪਰ ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਂਦੀਆਂ ਹੁੰਦੀਆਂ ਵਾ। ਇਹਦਾ ਇਰਾਦਾ ਸੀ ਮੈਂ ਢੱਕਣ ਢੱਕ ਜੂੰਗੀ, ਪਰ ਮੈਨੂੰ ਤੇ ਸਾਰਾ ਹੀ ਪਤਾ ਸੀਗਾ।
ਹੂੰ।
ਇਹ ਨਹੁੰ ਮੇਰੀ ਤੇ ਚੰਗੀ ਬੜੀ ਆ, ਉਹ ਤੇ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ। ਦੱਸ, ਮੈਂ ਕਿਹਾ ਵੀ ਬਾਹਰ ਜਿਹੜੇ ਲੋਕੀ ਗੱਲਾਂ ਕਰਦੇ ਹੁੰਦੇ ਆ ਨਾ, ਉਹ ਝੂਠੀਆਂ ਨਹੀਂ ਹੁੰਦੀਆਂ।
ਮੇਰੇ ਹਿਸਾਬ ਨਾਲ ਨਹੁੰ ਦੀ ਆਵਾਜ਼ ਜ਼ਿਆਦਾ ਆਉਂਦੀ, ਉਹ ਉਹਦੇ ਨਾਲ ਹੀ ਲੜਨ ਡਈ ਆ ਫਿਰ ਕਿਤੇ।
ਨਹੁੰ ਇਹਦੀ ਆ ਬੜੀ ਤੇਜ਼ ਤੇ ਹੈਗੀ ਆ ਗਰੀਬ ਘਰੋਂ।
ਹੈਂ? ਹਾਂ ਹਾਂ।
ਆਹੋ, ਪਹਿਲਾਂ ਪਹਿਲਾਂ ਤੇ ਢੱਕਦੀ ਰਹੀ ਆ ਵੀ ਨਾ ਪਤਾ ਲੱਗੇ ਕਿਸੇ ਨੂੰ ਬਾਹਰ, ਤੇ ਪਰ ਕਿੰਨਾ ਕੁ ਚਿਰ ਢੱਕਣਾ ਸੀਗਾ।
ਠੀਕ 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 ਠੀਕ। ਹੂੰ ਹੂੰ। ਓਏ ਆਹੋ, ਗੱਲ ਤੇ ਤੇਰੀ ਸਹੀ ਹੈ।
ਆਹੋ, ਪਤਾ ਲੱਗ ਹੀ ਗਿਆ ਵਾ ਹੁਣ।
ਹੂੰ ਹੂੰ।
ਆਹੋ, ਤੇ ਹੁਣ
ਪਰ ਮੈਂ ਆਖਣ ਡਿਆ, ਮੈਂ ਕਿਹਾ ਪਤਾ ਨੀ ਕੀ ਹੋ ਗਿਆ ਵਾ। ਮੈਂ ਮਾੜਾ ਜਿਹਾ ਕੰਨ ਗਾਂਹ ਲਾ ਕੇ ਵੇਖਿਆ ਤੇ ਮੈਂ ਕਿਹਾ ਇਹ ਤੇ ਆਪਣੇ ਡੇ ਲੜਨ ਲੁੜਨ ਡੇ ਆ। ਮੈਂ ਮੁੜ ਕੇ ਸਹੀ ਨਾਲ ਪਛਾਣ ਨੂੰ ਆ ਗਿਆ, ਮੈਂ ਚੱਲ ਤੇਰੇ ਨਾਲ ਘਰ ਗੱਲ ਕਰ ਕਰਨਾ ਗੱਲ।
ਗੱਲ ਕਾਹਦੀ ਹੋਣੀ ਆ, ਮੈਨੂੰ ਤੇ ਗੱਲ ਦਾ ਪਹਿਲਾਂ ਹੀ ਪਤਾ ਲੱਗਦਾ ਸੀਗਾ, ਪਰ ਇਹ ਨਹੀਂ ਸੀ ਪਤਾ ਵੀ ਕਪੱਤ ਵੀ ਚੱਲਣ ਡਿਆ ਪਿਆ ਇਹਨਾਂ ਦੇ ਘਰ।
ਹਾਂ,
ਕੋਈ ਨਹੀਂ, ਹੁਣ ਨਾ ਅੱਜ ਤੇ ਨਹੀਂ ਮੈਂ ਜਾਂਦੀ ਤੇ ਮੁੜ ਕੇ ਜਾ ਕੇ ਤੇ ਮੈਂ ਵੇਖ ਕੇ ਆਉਂਗੀ।
ਨਾਲੇ ਦੱਸਾਂ ਗੱਲ ਕੀ ਸੀ, ਅਖੀਰੀ ਇੱਕ ਦਿਨ ਰੌਲਾ ਪੈਣਾ ਹੀ ਪੈਣਾ ਸੀ, ਠੀਕ ਨੀ?
ਆਹੋ ਸਹੀ ਗੱਲ ਵਾ।
ਆਹੋ, ਕਿੰਨਾ ਕੁ ਦਿਨ ਲੁਕਾ ਲੁਕਾ ਰੱਖਣਾ ਕਿਸੇ ਨੂੰ।
ਕਿੰਨੇ ਕੁ ਚਿਰ ਪਰਦੇ ਪਾਉਣੇ ਸੀ ਇਹਨੇ, ਚਲਾਕ ਤੇ ਇਹ ਵੀ ਬੜੀ ਆ, ਆਪਣੇ ਵੱਲੋਂ ਤਾਂ ਪਰਦੇ ਪਾਉਂਦੀ ਸੀ ਪਰ ਕਿੰਨਾ ਕੁ ਚਿਰ ਗੁੱਝੀਆਂ ਰਹਿਣੀਆਂ।
ਬਿਲਕੁਲ ਬਿਲਕੁਲ। ਹੂੰ। ਉਹ ਤੇ ਗੱਲ ਵਾ ਨਾ।
ਠੀਕ ਆ ਨਾ, ਹੁਣ ਜਾਊਂਗੀ ਨਾ ਤੇ ਸਾਰਾ ਪਤਾ ਲੈ ਕੇ ਆਊਂ ਤੇ ਫਿਰ ਮੈਂ ਮੂੰਹ ਤੇ ਹੀ ਕਹਿ ਦੇਣਾ ਵਾ ਵੀ ਰੌਲਾ ਤੇ ਨਾ ਪੈਣ ਡਿਆ, ਸਾਰੇ ਲੋਕਾਂ ਨੇ ਗੱਲਾਂ ਸੁਣਨੀਆਂ ਕੰਨੀ ਹੁਣ ਗਿੱਛ ਪਾਉਣੀ ਆ।
ਚੱਲ ਮੇਰੀ ਗੱਲ ਸੁਣ, ਬਾਕੀ ਗੱਲਾਂ ਛੱਡ, ਮੈਂ ਜਾਣਾ ਕਿਤੇ ਕੰਮ ਤੇ, ਤੇ ਚਾਹ ਘੁੱਟ ਬਣਾ ਕੇ ਤੇ ਪਿਆਲ ਦੇ।
ਚੱਲ ਕੋਈ ਨਹੀਂ, ਬਣਾ ਦਿੰਨੀ ਆ ਚਾਹ ਮੈਂ।
ਚਲਾ ਆਪ ਪਿਆਲ ਮੈਨੂੰ ਤੇ ਮੈਂ ਜਾਵਾਂ।
ਚਲੋ।
ਕਿੰਨੇ ਦਿਨ ਹੋ ਗਏ ਆ, ਨਾ ਤੇ ਭੈਣ ਦਾ ਫੋਨ ਆਇਆ ਹੀ ਆ ਤੇ ਨਾ ਮੈਂ ਹੀ ਕੀਤਾ ਵਾ। ਮੇਰਾ ਇਰਾਦਾ ਕਰਕੇ ਨਾ ਹਾਲ ਚਾਲ ਪੁੱਛਦੀ ਆ ਇੱਕ ਵਾਰ ਵੀ ਕੀ ਹਾਲ ਚਾਲ ਵਾ, ਮੁੜ ਕੇ ਫੇਰਾ ਹੀ ਨਹੀਂ ਮਾਰਿਆ। ਹੈਲੋ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ ਆ? ਹਾਂ, ਮੈਂ ਵੀ ਠੀਕ ਠਾਕ ਵਧੀਆ। ਹਾਂ, ਪਰਿਵਾਰ ਵੀ ਠੀਕ ਠਾਕ ਆ। ਆਹੋ, ਡਈ ਆ ਉਹ ਵੀ ਬਾਹਰ ਕੱਪੜੇ ਡਈ ਸੀ ਧੋਣ, ਮਸ਼ੀਨ ਲਾਈ ਸੀ ਉਹਨੇ। ਠੀਕ ਠਾਕ ਸਭ ਲਵਲੀ ਹੁਣੀ। ਮੈਂ ਕਿਹਾ ਪਤਾ ਨਹੀਂ ਕਿਤੇ ਬੱਚੇ ਤੇ ਬਾਹਰ ਗਏ ਗਏ ਕਿਤੇ ਨਾਲ ਆਪ ਹੀ ਨਾ ਚਲ ਗਏ ਹੋਣ, ਜਿਹੜਾ ਮਗਰ ਫੋਨ ਹੀ ਨਹੀਂ ਕੀਤਾ। ਲੈ ਦੱਸ ਹਾਂ, ਇਹ ਜਿੱਦ ਹੁੰਦੀ ਆ ਵੀ ਜੇ ਮੈਂ ਨਹੀਂ ਕੀਤਾ ਤਾਂ ਤੁਸੀਂ ਵੀ ਨਹੀਂ ਕਰਨਾ। ਨਹੀਂ, ਆਵਾਂਗੇ ਕਿਸੇ ਦਿਨ, ਕੋਈ ਗੱਲ ਨਹੀਂ। ਹਾਂ, ਬੜੀ ਵਧੀਆ ਕਰਦੀ ਸਾਰਾ ਕੰਮ ਧੰਦਾ। ਆਹੋ, ਬਾਹਰ ਦਾ ਡਏ ਹੀ ਆ ਅਜੇ ਕਰਨ, ਤੁਹਾਨੂੰ ਪਤਾ ਹੀ ਆ ਬਾਹਰ ਦੇ ਕੰਮਾਂ ਦਾ ਇਦਾਂ ਹੀ ਟਾਈਮ ਲੱਗ ਜਾਂਦਾ ਵਾ, ਇਹ ਕਿਹੜੇ ਛੇਤੀ ਬਣ ਜਾਂਦੇ ਆ। ਹਾਂ। ਅੱਛਾ, ਵੀਰ ਹੁਣੀ? ਨਹੀਂ ਨਹੀਂ, ਮੇਰੇ ਕੋਲ ਵੀ ਨਹੀਂ ਆਏ। ਫੋਨ ਕਰਤਾ ਸੀ, ਆਂਦੇ ਕੰਮ ਪੈ ਗਿਆ ਵਾ, ਕੋਈ ਗੱਲ ਨਹੀਂ ਬਾਅਦ ਚ ਆ ਜਾਂਗੇ। ਚੱਲ ਕੋਈ ਨਹੀਂ, ਕਿਤੇ ਕੰਮ ਪੈ ਹੀ ਜਾਂਦਾ ਬੰਦੇ ਨੂੰ, ਨਾਲੇ ਅਸੀਂ ਕਿਹੜੇ ਨਵੇਂ ਸਮੇਂ ਆ ਵੀ ਪਹਿਲੀ ਲੋਹੜੀ ਆ। ਆਹ ਕਿੰਨਾ ਚਿਰ ਹੋ ਗਿਆ ਵਿਚਾਰਿਆਂ ਨੂੰ ਦਿੰਦੇ ਹੀ ਆ। ਅੱਛਾ, ਤੁਹਾਡੇ ਕੋਲ ਵੀ ਨਹੀਂ ਆਏ? ਆਹ ਮੈਨੂੰ ਦੱਸਣ ਡਈ ਭਾਬੀ ਵੀ ਇਹਦਾ ਵਿਆਹ ਜਿਹਾ ਵਾ ਮੇਰੇ ਭਤੀਏ ਦਾ, ਤੇ ਕੋਈ ਨਹੀਂ ਉਧਰੋਂ ਫ੍ਰੀ ਹੋ ਕੇ ਆਂਦੀ ਆਉਣਾ ਤੇ ਅਸੀਂ ਜ਼ਰੂਰ ਵਾ। ਚੱਲ ਕੋਈ ਗੱਲ ਨਹੀਂ ਭੈਣ ਜੀ, ਕੱਲਾ ਕਾਰਾ ਤੇ ਭੈਣ ਜੀ ਹੈਗਾ ਵਾ, ਤੁਹਾਨੂੰ ਪਤਾ ਹੀ ਆ ਫਿਰ ਨਿਕਲਿਆ ਨਹੀਂ ਜਾਂਦਾ। ਹੁਣ ਵਿਆਹ ਹੀ ਉਹਦੇ ਸਹੁਰੇ ਪਰਿਵਾਰ 'ਚ, ਉੱਥੇ ਵੀ ਜਾਣਾ ਆਉਣਾ ਪੈਂਦਾ ਸੀਗਾ। ਹਾਂ। ਅੱਛਾ, ਆਉਣਾ ਵਾ ਤੁਸੀਂ ਇੱਧਰ ਨੂੰ? ਚੱਲ ਆਉਣਾ ਹੋਊ ਤਾਂ ਮਾਰਿਓ ਫੇਰਾ ਜ਼ਰੂਰ, ਚੰਗਾ। ਠੀਕ ਠੀਕ ਆ, ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਆਹ ਇਹਦੇ ਕੋਲ ਵੀ ਨਹੀਂ ਗਏ, ਚਲ ਗੁੱਸਾ ਕਰਨ ਡਈ ਆ, ਵਿਚਾਰੇ ਕੋ ਨਾ ਜਾਇਆ ਗਿਆ ਹੋਊਗਾ, ਕੰਮ ਵੀ ਪੈ ਹੀ ਜਾਂਦਾ ਵਾ, ਨਾਲੇ ਕੱਲਾ ਕਾਰਾ ਵਾ, ਬੱਚੇ ਬਾਹਰ ਵਾ, ਸਾਰੇ ਕੰਮ ਉਹਨੇ ਆਪ ਹੀ ਕਰਨੇ ਆ। ਕੋਈ ਗੱਲ ਨਹੀਂ, ਮਗਰੋਂ ਆ ਜਾਊਗਾ।